ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ SK voice tips ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਾਲ 2026 ਦੇ ਵਿੱਚ ਤੁਸੀਂ ਰਸੋਈ ਦੇ ਵਿੱਚੋਂ ਇਹ ਚੀਜ਼ਾਂ ਬਾਹਰ ਕੱਢ ਕੇ ਸੁੱਟ ਦੇਣੀਆਂ ਹਨ। ਇਹ 2 ਚੀਜ਼ਾਂ ਤੁਹਾਡੇ ਲਈ ਇੰਨੇ ਪੈਸੇ ਲੈ ਕੇ ਆਉਣਗੀਆਂ ਕਿ ਤੁਸੀਂ ਉਹਨਾਂ ਨੂੰ ਸੰਭਾਲਦੇ ਸੰਭਾਲਦੇ ਥੱਕ ਜਾਓਗੇ। ਦੋਸਤੋ, ਹਰ ਕਿਸੇ ਨੇ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਵਾਰ ਇਹ ਸੋਚਿਆ ਹੋਵੇਗਾ, ਹੇ ਰੱਬਾ, ਮੈਂ ਇੰਨੀ ਮਿਹਨਤ ਕਰਦਾ ਫਿਰ ਵੀ ਪੈਸਾ ਮੇਰੇ ਨਾਲ ਕਿਉਂ ਨਹੀਂ ਰਹਿੰਦਾ? ਜਿਵੇਂ ਹੀ ਮੈਨੂੰ ਮਿਲਦਾ ਹੈ ਕਿਤੇ ਹੋਰ ਚਲਿਆ ਜਾਂਦਾ ਹੈ। ਮੈਂ ਕਮਾ ਰਿਹਾ ਹਾਂ ਪਰ ਮੈਂ ਸੰਤੁਸ਼ਟ ਨਹੀਂ ਹਾਂ। ਘਰ ਵਿੱਚ ਕੋਈ ਖੁਸ਼ੀ ਨਹੀਂ ਹੈ। ਰਸੋਈ ਭਰੀ ਹੋਈ ਹੈ ਫਿਰ ਵੀ ਮੇਰਾ ਮਨ ਹਮੇਸ਼ਾ ਖਾਲੀ ਹੈ। ਤੁਹਾਡੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ, ਬਹੁਤ ਸਾਰੇ ਨਕਾਰਾਤਮਕ ਵਿਚਾਰ ਤੇ ਨਕਾਰਾਤਮਕ ਵਿਚਾਰ ਉੱਠਦੇ ਹੀ ਰਹਿੰਦੇ ਹਨ। ਤੁਸੀਂ ਆਪਣੇ ਲਈ ਹਮੇਸ਼ਾ ਹੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋ, ਜ਼ਿੰਦਗੀ ਜਿਉਂਦੇ ਹੋ, ਤੁਸੀਂ ਸਾਰਿਆਂ ਦੀ ਮਦਦ ਕਰਦੇ ਹੋ ਤੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ। ਫਿਰ ਵੀ ਤੁਹਾਡੀ ਜ਼ਿੰਦਗੀ ਹਮੇਸ਼ਾ ਸਿਰਫ 2 ਚੀਜ਼ਾਂ ਨਾਲ ਭਰੀ ਹੋਈ ਜਾਪਦੀ ਹੈ। ਤੁਹਾਡੀ ਜ਼ਿੰਦਗੀ ਵਿੱਚ ਸਿਰਫ ਸਮੱਸਿਆਵਾਂ ਹੀ ਪੈਦਾ ਹੁੰਦੀਆਂ ਹਨ। ਪਰ ਆਉਣ ਵਾਲਾ ਇਹ ਜਿਹੜਾ ਇਹ ਸਾਲ ਸ਼ੁਰੂ ਹੋ ਚੁੱਕਾ ਹੈ, ਤੁਹਾਡੇ ਲਈ ਇੱਕ ਸ਼ਾਨਦਾਰ ਸਾਲ ਹੋ ਸਕਦਾ ਹੈ। ਜੋ ਅਸੀਂ ਕਹਿ ਰਹੇ ਹਾਂ ਉਸ ਨੂੰ ਧਿਆਨ ਨਾਲ ਸਮਝਿਓ। ਸਾਲ ਬੀਤ ਗਿਆ ਹੈ, ਨਾ ਸਿਰਫ ਤਰੀਕ ਬਦਲੀ ਹੈ, ਨਾ ਸਿਰਫ ਕੈਲੰਡਰ ਬਦਲਿਆ ਹੈ, ਸਗੋਂ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ 3 ਚੀਜ਼ਾਂ ਦੇ ਬਾਰੇ ਤੁਹਾਨੂੰ ਦੱਸਣ ਵਾਲੇ ਹਾਂ ਜੋ ਤੁਹਾਨੂੰ ਆਪਣੀ ਰਸੋਈ ਵਿੱਚ ਮਿਲਣਗੀਆਂ ਤੇ ਇਹਨਾਂ 3 ਚੀਜ਼ਾਂ ਦੇ ਕਾਰਨ ਤੁਹਾਡੇ ਆਲੇ ਦੁਆਲੇ ਕੁਝ ਵੀ ਠੀਕ ਨਹੀਂ ਹੋ ਰਿਹਾ। ਜਦੋਂ ਵੀ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੁੰਦਾ ਹੈ, ਕੋਈ ਬੁਰੀ ਨਜ਼ਰ ਤੁਹਾਡੇ ਕੰਮ ਤੇ ਪੈਂਦੀ ਹੈ, ਤੁਹਾਡਾ ਕੰਮ ਬਰਬਾਦ ਹੋ ਜਾਂਦਾ ਹੈ। ਸਾਲ 2025 ਤੁਹਾਡੇ ਲਈ ਬਹੁਤ ਸਾਰੀਆਂ ਮੁਸ਼ਕਿਲਾਂ ਲੈ ਕੇ ਆਇਆ। ਬਹੁਤ ਸਾਰੇ ਲੋਕਾਂ ਨੇ ਤੁਹਾਡੀ ਖੁਸ਼ੀ ਤੇ ਬੁਰੀ ਨਜ਼ਰ ਪਾਈ, ਕਈਆਂ ਨੇ ਤੁਹਾਡੇ ਤੇ ਕਾਲਾ ਜਾਦੂ ਵੀ ਕੀਤਾ। ਇਸ ਸਾਲ ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਦਰਦਨਾਕ ਘਟਨਾਵਾਂ ਵਾਪਰੀਆਂ, ਜਿਸ ਕਰਕੇ ਤੁਸੀਂ ਇੰਨੀ ਮਿਹਨਤ ਕੀਤੀ ਉਹ ਅਸਫਲ ਹੋ ਗਈ। ਜਿਸ ਵਿਅਕਤੀ ਤੇ ਤੁਸੀਂ ਪੂਰੇ ਦਿਲ ਨਾਲ ਭਰੋਸਾ ਕੀਤਾ ਉਹ ਵੀ ਤੁਹਾਡੇ ਨਾਲ ਧੋਖਾ ਕਰ ਗਿਆ। ਤੁਹਾਨੂੰ ਸਾਲ ਭਰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਪਰ ਹੁਣ ਬਹੁਤ ਹੋ ਗਿਆ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਇਹ ਆਉਣ ਵਾਲਾ ਜਿਹੜਾ ਆ ਚੁੱਕਾ ਨਵਾਂ ਸਾਲ ਹੈ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ। ਕਿਹਾ ਜਾਂਦਾ ਜ਼ਿੰਦਗੀ ਵਿੱਚ ਸਭ ਕੁਝ ਆਸਾਨ ਨਹੀਂ ਹੁੰਦਾ। ਜਿਵੇਂ ਸਾਲ 2025 ਬੀਤਿਆ, ਇਹ ਵੀ ਮੰਨਿਆ ਜਾਂਦਾ ਸੀ ਆਉਣ ਵਾਲਾ ਨਵਾਂ ਵਰ੍ਹਾ ਹੁਣੇ ਹੀ ਚੰਗਾ ਆਵੇ। ਤੁਸੀਂ ਚਾਹੁੰਦੇ ਹੋ ਜੇਕਰ ਤੁਹਾਡਾ ਪਰਿਵਾਰ ਵੀ ਖੁਸ਼ ਰਹੇ, ਖੁਸ਼ੀਆਂ ਰਹਿਣੀਆਂ ਚਾਹੀਦੀਆਂ ਹਨ, ਬਹੁਤ ਸਾਰੇ ਝਗੜੇ ਨਹੀਂ ਹੋਣੇ ਚਾਹੀਦੇ, ਪੈਸਾ ਤੁਹਾਡੇ ਕੋਲ ਆਉਣਾ ਚਾਹੀਦਾ ਹੈ। ਤੁਹਾਨੂੰ ਦਵਾਈਆਂ ਤੇ ਬੇਲੋੜਾ ਪੈਸਾ ਨਹੀਂ ਖਰਚ ਕਰਨਾ ਚਾਹੀਦਾ, ਪੈਸਾ ਚੋਣਾਂ ਅਤੇ ਹਸਪਤਾਲਾਂ ਤੇ ਖਰਚ ਨਹੀਂ ਕਰਨਾ ਚਾਹੀਦਾ, ਪੈਸਾ ਦਵਾਈਆਂ ਤੇ ਖਰਚ ਨਹੀਂ ਕਰਨਾ ਚਾਹੀਦਾ ਤੇ ਪੈਸਾ ਗਲਤ ਜਗ੍ਹਾ ਤੇ ਖਰਚ ਵੀ ਨਹੀਂ ਕਰਨਾ ਚਾਹੀਦਾ।
ਸਮੇਂ ਸਿਰ ਆਪਣੀ ਰਸੋਈ ਦੇ ਵਿੱਚੋਂ ਇਹ ਤਿੰਨ ਚੀਜ਼ਾਂ ਨੂੰ ਬਾਹਰ ਕੱਢ ਦਿਓ। ਆਖਿਰਕਾਰ ਇਹ ਤਿੰਨ ਚੀਜ਼ਾਂ ਕੀ ਹਨ? ਅੱਜ ਦੀ ਇਸ ਵੀਡੀਓ ਵਿੱਚ ਸਭ ਕੁਝ ਤੁਹਾਨੂੰ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ। ਅੰਤ ਤੱਕ ਭਾਵ ਕਿ ਧਿਆਨ ਨਾਲ ਸੁਣਨਾ ਹੈ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਸ ਵੀਡੀਓ ਵਿੱਚ ਦੱਸੀ ਹੋਈ ਇੱਕ ਇੱਕ ਗੱਲ ਸਮਝ ਆ ਜਾਵੇ। ਜਿਵੇਂ ਸਾਲ 2026 ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ, ਇਹ ਇੱਕ ਨਵਾਂ ਸਾਲ ਨਹੀਂ ਸਗੋਂ ਇੱਕ ਨਵਾਂ ਤੁਹਾਡੇ ਲਈ ਨਵਾਂ ਚੱਕਰ, ਤੁਹਾਡੇ ਜੀਵਨ ਵਿੱਚ ਇੱਕ ਨਵੀਂ ਸ਼ੁਰੂਆਤ ਲੈ ਕੇ ਆਉਂਦਾ ਹੈ। ਜੇਕਰ ਇਸ ਸਾਲ ਦੀ ਸ਼ੁਰੂਆਤ ਪਹਿਲਾਂ ਹੀ ਤੁਸੀਂ ਆਪਣੇ ਘਰ ਤੋਂ ਨਕਾਰਾਤਮਕ ਚੀਜ਼ਾਂ ਕੱਢ ਦਿਓਗੇ ਤਾਂ ਸਾਲ ਭਰ ਤੁਹਾਡੀ ਜ਼ਿੰਦਗੀ ਵਿੱਚ ਸਮੱਸਿਆਵਾਂ ਪੈਦਾ ਕਰਨ ਵਾਲੀਆਂ ਨਕਾਰਾਤਮਕ ਚੀਜ਼ਾਂ ਨੂੰ ਦੂਰ ਕਰ ਦੇਣਾ ਹੈ। ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਸਕਦੀ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਕੰਮ ਤੇ ਜਾਂਦੇ ਹੋ, ਦੌੜਦੇ ਹੋ, ਸ਼ਾਮ ਨੂੰ ਵਾਪਸ ਆਉਂਦੇ ਹੋ, ਸੌਂਦੇ ਹੋ, ਤੁਹਾਡੀ ਜ਼ਿੰਦਗੀ ਇੰਨੀ ਆਮ ਹੋ ਗਈ ਹੈ, ਕਈ ਵਾਰ ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ ਜਿਵੇਂ ਤੁਹਾਡੀ ਜ਼ਿੰਦਗੀ ਵੰਡੀ ਗਈ ਹੋਵੇ, ਤੁਹਾਡਾ ਪੂਰਾ ਦਿਨ ਇਕਸਾਰ ਹੋ ਗਿਆ ਹੋਵੇ, ਤੁਹਾਡੀ ਜ਼ਿੰਦਗੀ ਵਿੱਚ ਕੁਝ ਨਵਾਂ ਜਾਂ ਬਦਲਾਵ ਨਹੀਂ ਆ ਰਿਹਾ ਤੇ ਹੁਣ ਤੁਸੀਂ ਇਹਨਾਂ ਚੀਜ਼ਾਂ ਤੋਂ ਪੂਰੀ ਤਰ੍ਹਾਂ ਥੱਕ ਚੁੱਕੇ ਹੋ। ਸਾਡੇ ਘਰ ਦਾ ਸਭ ਤੋਂ ਪਵਿੱਤਰ ਸਥਾਨ ਸਾਡੀ ਰਸੋਈ ਹੈ, ਜਿੱਥੇ ਸਭ ਕੁਝ ਤਿਆਰ ਕੀਤਾ ਜਾਂਦਾ ਹੈ, ਜਿੱਥੇ ਭੋਜਨ ਪਕਾਇਆ ਜਾਂਦਾ ਹੈ, ਕਿਉਂਕਿ ਇਹ ਇੱਥੇ ਹੈ ਕਿ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ, ਪੂਰੇ ਘਰ ਦੀ ਊਰਜਾ ਜਾਗਦੀ ਹੈ। ਸ਼ਾਸਤਰਾਂ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ, ਜਿਸ ਘਰ ਵਿੱਚ ਰਸੋਈ ਸ਼ੁੱਧ ਤੇ ਸੁਚੱਜੀ ਹੋਵੇਗੀ, ਉੱਥੇ ਲਕਸ਼ਮੀ ਦੇਵੀ ਵਾਸ ਕਰੇਗੀ। ਜਿਸ ਘਰ ਵਿੱਚ ਸਕਾਰਾਤਮਕ ਮਾਹੌਲ ਹੁੰਦਾ ਹੈ, ਜਿੱਥੇ ਰਸੋਈ ਸਾਫ਼ ਸੁਥਰੀ ਹੁੰਦੀ ਹੈ, ਜਿੱਥੇ ਸ਼ੁੱਧ ਭੋਜਨ ਤਿਆਰ ਹੁੰਦਾ ਹੈ, ਉੱਥੇ ਹੀ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਪਰ ਜਿਸ ਘਰ ਵਿੱਚ ਰਸੋਈ ਵਿੱਚ ਅਸ਼ੁੱਧ, ਅਸੰਗਠਿਤ ਤੇ ਬੋਝਨ ਹੁੰਦੀ ਹੈ, ਉੱਥੇ ਮਾਤਾ ਲਕਸ਼ਮੀ ਵਾਸ ਨਹੀਂ ਕਰਦੀ। ਅਸੀਂ ਹਰ ਰੋਜ਼ ਸਵੇਰੇ ਉੱਠਦੇ ਹਾਂ, ਚਾਹ ਨਾਸ਼ਤਾ ਬਣਾਉਂਦੇ ਹਾਂ, ਦੁਪਹਿਰ ਦਾ ਖਾਣਾ ਪਕਾਉਂਦੇ ਹਾਂ, ਕੰਮ ਤੇ ਜਾਂਦੇ ਹਾਂ, ਰਾਤ ਨੂੰ ਵਾਪਸ ਆਉਂਦੇ ਹਾਂ ਤੇ ਸੌਂਦੇ ਹਾਂ। ਅਸੀਂ ਰਸੋਈ ਨੂੰ ਸਿਰਫ ਖਾਣਾ ਪਕਾਉਣ ਦੀ ਜਗ੍ਹਾ ਬਣਾ ਦਿੱਤਾ ਹੈ। ਇਹ ਬਹੁਤ ਗਲਤ ਗੱਲ ਹੈ। ਇਹ ਸੱਚ ਹੈ ਕਿ ਤੁਸੀਂ ਸਿਰਫ ਰਸੋਈ ਵਿੱਚ ਖਾਣਾ ਬਣਾਉਂਦੇ ਹੋ, ਪਰ ਉਹ ਰਸੋਈ ਤੁਹਾਡੇ ਪੂਰੇ ਘਰ, ਪੂਰੇ ਮਨ ਦੀ ਊਰਜਾ ਨੂੰ ਨਿਰਧਾਰਿਤ ਕਰਦੀ ਹੈ। ਰਸੋਈ ਸਿਰਫ ਖਾਣਾ ਪਕਾਉਣ ਦੀ ਜਗ੍ਹਾ ਨਹੀਂ, ਸਗੋਂ ਇੱਕ ਅਜਿਹੀ ਜਗ੍ਹਾ ਵੀ ਹੈ ਜੋ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਨਿਰਧਾਰਿਤ ਕਰਦੀ ਹੈ। ਤੁਸੀਂ ਇਸ ਜਗ੍ਹਾ ਤੇ ਜੋ ਵੀ ਰੱਖਦੇ ਹੋ, ਇੱਕ ਛੋਟਾ ਬਿਸਕੁਟ ਵੀ ਬਹੁਤ ਸੋਚ ਸਮਝ ਕੇ ਰੱਖੋ, ਕਿਉਂਕਿ ਤੁਸੀਂ ਇੱਥੇ ਜੋ ਚੀਜ਼ਾਂ ਰੱਖਦੇ ਹੋ, ਜਿਸ ਸਥਿਤੀ ਵਿੱਚ ਉਸ ਨੂੰ ਰੱਖਦੇ ਹੋ, ਉਹ ਹੌਲੀ-ਹੌਲੀ ਤੁਹਾਡੇ ਜੀਵਨ ਦੀ ਸਥਿਤੀ ਨੂੰ ਨਿਰਧਾਰਿਤ ਕਰੇਗੀ। ਸਾਡੇ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ, ਸਾਡੇ ਘਰ ਵਿੱਚ ਮੌਜੂਦ ਬਹੁਤ ਸਾਰੀਆਂ ਚੀਜ਼ਾਂ ਦਾ ਸਾਡੇ ਜੀਵਨ ਤੇ ਡੂੰਘਾ ਪ੍ਰਭਾਵ ਪੈਂਦਾ ਹੈ, ਭਾਵੇਂ ਇਹ ਨਕਾਰਾਤਮਕ ਚੀਜ਼ਾਂ ਦਾ ਪ੍ਰਭਾਵ ਹੋਵੇ ਜਾਂ ਸਕਾਰਾਤਮਕ ਚੀਜ਼ਾਂ। ਤੁਸੀਂ ਆਪਣੀ ਰਸੋਈ ਦੇ ਵਿੱਚ ਜੋ ਚੀਜ਼ਾਂ ਰੱਖਦੇ ਹੋ, ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਨੂੰ ਨਿਰਧਾਰਨ ਕਰਦੀਆਂ ਹਨ।
ਜੇਕਰ ਤੁਸੀਂ ਆਪਣੇ ਘਰ ਵਿੱਚ ਪੈਸਾ ਚਾਹੁੰਦੇ ਹੋ, ਉਹ ਪੈਸਾ ਬਣਿਆ ਰਹੇ, ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀ ਰਹੇ, ਕਦੇ ਵੀ ਲੜਾਈ ਝਗੜੇ ਨਹੀਂ ਹੁੰਦੇ, ਤੁਹਾਡਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ ਅਤੇ ਸਮੱਸਿਆਵਾਂ ਹਮੇਸ਼ਾ ਤੁਹਾਡੇ ਘਰ ਤੋਂ ਦੂਰ ਰਹਿੰਦੀਆਂ ਹਨ। ਫਿਰ ਤੁਹਾਨੂੰ ਆਪਣੇ ਘਰ ਵਿੱਚ ਸਿਰਫ ਪੂਜਾ ਹੀ ਨਹੀਂ ਕਰਨੀ ਚਾਹੀਦੀ, ਸਗੋਂ ਉਹਨਾਂ ਬੇਲੋੜੀਆਂ ਚੀਜ਼ਾਂ ਨੂੰ ਘਰ ਤੋਂ ਹਟਾਉਣਾ ਚਾਹੀਦਾ ਹੈ, ਦੂਰ ਕਰਨਾ ਚਾਹੀਦਾ ਹੈ ਜੋ ਤੁਹਾਡੀ ਜ਼ਿੰਦਗੀ ਦੀ ਖੁਸ਼ਹਾਲੀ ਨੂੰ ਰੋਕ ਰਹੀਆਂ ਹਨ, ਜੋ ਖੁਸ਼ੀ ਨੂੰ ਜੀਵਨ ਵਿੱਚ ਦਾਖਲ ਨਹੀਂ ਹੋਣ ਦਿੰਦੀਆਂ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਉਹਨਾਂ ਟੁੱਟੀਆਂ ਤੇ ਬੇਕਾਰ ਚੀਜ਼ਾਂ ਨੂੰ ਫੜ ਕੇ ਬੈਠ ਜਾਂਦੇ ਹਾਂ, ਜਿਸ ਕਾਰਨ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾਵਾਂ ਪੈਦਾ ਹੋਣੀਆਂ ਸ਼ੁਰੂ ਹੁੰਦੀਆਂ ਹਨ। ਸਾਨੂੰ ਲੱਗਦਾ ਇਹ ਚੀਜ਼ਾਂ ਸਾਡੇ ਲਈ ਕੰਮ ਆਉਣਗੀਆਂ, ਜੇ ਅੱਜ ਨਹੀਂ ਤਾਂ ਕੱਲ੍ਹ ਨੂੰ। ਇਹਨਾਂ ਚੀਜ਼ਾਂ ਨੂੰ ਸੁੱਟ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹਨਾਂ ਨੂੰ ਸੁੱਟਣ ਨਾਲ ਕੁਝ ਨਹੀਂ ਹੋਵੇਗਾ, ਪਰ ਇਹ ਚੀਜ਼ਾਂ ਹੌਲੀ-ਹੌਲੀ ਸਾਡੇ ਘਰ ਦੀ ਸ਼ਾਂਤੀ, ਖੁਸ਼ਹਾਲੀ ਤੇ ਖੁਸ਼ੀ ਨੂੰ ਤਬਾਹ ਕਰਦੀਆਂ ਹਨ। ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਣ ਵਿੱਚ ਅਸਫਲ ਰਹਿੰਦੇ ਹੋ। ਜ਼ਿੰਦਗੀ ਦੀਆਂ ਛੋਟੀਆਂ ਵੱਡੀਆਂ ਇਹਨਾਂ ਸਮੱਸਿਆਵਾਂ ਨਾਲ ਭਰੇ ਰਹਿੰਦੇ ਹਾਂ। ਪਤੀ ਪਤਨੀ ਹਰ ਛੋਟੀ-ਛੋਟੀ ਗੱਲ ਤੇ ਝਗੜਾ ਕਰਦੇ ਆ, ਬੱਚੇ ਆਪਣੀ ਪੜ੍ਹਾਈ 'ਚ ਦਿਲਚਸਪੀ ਗਵਾ ਦਿੰਦੇ ਆ, ਬੇਲੋੜੇ ਖਰਚੇ ਆਉਂਦੇ ਰਹਿੰਦੇ, ਅਚਾਨਕ ਪਰਿਵਾਰ ਵਿੱਚ ਕੋਈ ਬਿਮਾਰ ਪੈ ਜਾਂਦਾ, ਹਸਪਤਾਲਾਂ ਵਿੱਚ ਇਲਾਜ ਤੇ ਦਵਾਈਆਂ ਤੇ ਬੜਾ ਸਾਰਾ ਪੈਸਾ ਖਰਚ ਹੁੰਦਾ। ਇਹ ਸਭ ਤੁਹਾਡੀ ਕਿਸਮਤ ਕਾਰਨ ਨਹੀਂ ਹੁੰਦਾ। ਬਹੁਤ ਸਾਰੇ ਲੋਕ ਜੋ ਸਿਰਫ ਆਪਣੀ ਕਿਸਮਤ ਨੂੰ ਕੋਸਦੇ ਹਨ, ਓਏ ਮੇਰੀ ਬਦਕਿਸਮਤੀ ਹੈ, ਮੈਂ ਇੰਨਾ ਬਦਕਿਸਮਤ ਹਾਂ ਕਿ ਇਹ ਮੇਰੇ ਨਾਲ ਹੋ ਰਿਹਾ ਹੈ। ਪਰ ਸਿਰਫ ਕਿਸਮਤ ਨੂੰ ਦੋਸ਼ੀ ਠਹਿਰਾਉਣਾ ਸਹੀ ਨਹੀਂ ਹੈ। ਤੁਹਾਨੂੰ ਆਪਣੀ ਜ਼ਿੰਦਗੀ ਤੋਂ ਉਹਨਾਂ ਨਕਾਰਾਤਮਕ ਚੀਜ਼ਾਂ ਨੂੰ ਖਤਮ ਕਰਨ ਦੀ ਜ਼ਰੂਰਤ ਹੈ ਜੋ ਤੁਹਾਡੀ ਜ਼ਿੰਦਗੀ ਨੂੰ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਕਰ ਰਹੀਆਂ ਹਨ, ਖਾਸ ਕਰਕੇ ਆਪਣੀ ਰਸੋਈ ਤੋਂ। ਉਹ ਥਾਂ ਹੈ ਜਿੱਥੇ ਤੁਹਾਡੀ ਜ਼ਿੰਦਗੀ ਚੱਲਦੀ ਹੈ। ਤੁਸੀਂ ਵੇਖਿਆ ਹੋਵੇਗਾ, ਕੁਝ ਘਰਾਂ ਵਿੱਚ ਥੋੜ੍ਹੀ ਜਿਹੀ ਆਮਦਨ ਦੇ ਬਾਵਜੂਦ ਉਹ ਤੁਹਾਡਾ ਸਮਰਥਨ ਕਰਨ ਲਈ ਮੌਜੂਦ ਹਨ, ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਕੁਝ ਘਰ ਲੱਖਾਂ ਕਮਾਉਂਦੇ ਹਨ, ਉਹਨਾਂ ਨੂੰ ਹਰ ਮਹੀਨੇ ਪੈਨਸ਼ਨ ਤੇ ਤਨਖਾਹ ਮਿਲਦੀ ਹੈ, ਬੜਾ ਸਾਰਾ ਪੈਸਾ ਆਉਂਦਾ ਹੈ, ਫਿਰ ਵੀ ਲੋਕ ਹਰ ਉਸ ਘਰ ਵਿੱਚ ਕਰਜ਼ਾ ਮੰਗਣ ਲਈ ਆਉਂਦੇ ਹਨ। ਤਣਾਅ ਤੇ ਡਰ ਦਾ ਮਾਹੌਲ ਬਣਿਆ ਰਹੇਗਾ। ਉਸ ਘਰ ਵਿੱਚ ਲੜਾਈਆਂ ਝਗੜੇ ਹੁੰਦੇ ਰਹਿਣਗੇ, ਕਰਜ਼ਾ ਸਵੀਕਾਰ ਕਰਦੇ ਰਹਿਣਗੇ, ਊਰਜਾਵਾਂ ਦਾ ਪ੍ਰਭਾਵ ਮਾੜਾ ਪੈਂਦਾ ਹੈ। ਸਾਨੂੰ ਕੁਝ ਚੀਜ਼ਾਂ ਨੂੰ ਬਦਲਣ ਦੀ ਲੋੜ ਹੈ, ਖੁਸ਼ਹਾਲੀ ਲਿਆਉਣ ਲਈ ਕੁਝ ਕਰਨ ਦੀ ਲੋੜ ਹੈ। ਸਾਡੇ ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ, ਘਰ ਦੇ ਅੰਦਰ ਦੀ ਸਥਿਤੀ ਬਾਹਰੋਂ ਪ੍ਰਤੀਬਿੰਬਤ ਹੁੰਦੀ ਹੈ। ਜੇਕਰ ਤੁਹਾਡੀ ਰਸੋਈ ਗੰਦਗੀ ਨਾਲ ਭਰੀ ਹੈ ਤਾਂ ਜ਼ਿੰਦਗੀ ਤੁਹਾਡੀ ਉਵੇਂ ਦੀ ਹੋ ਜਾਵੇਗੀ। ਕਿੰਨੇ ਵੀ ਉਪਾਅ ਕਰ ਲਓ, ਕਿੰਨੀ ਵੀ ਮਿਹਨਤ ਕਰ ਲਓ, ਪੈਸਾ ਅੰਦਰ ਆਵੇਗਾ ਪਰ ਇਹ ਸਹੀ ਜਗ੍ਹਾ ਤੇ ਨਹੀਂ ਰਹੇਗਾ। ਸਮੱਸਿਆਵਾਂ ਵੱਧਦੀਆਂ ਜਾਣਗੀਆਂ। ਅੱਜ ਦੇ ਸਮੇਂ ਵਿੱਚ ਸਾਡੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹਨ। ਇਹ ਹੋਇਆ ਕਿ ਸਵੇਰੇ ਉੱਠਦੇ ਹੀ ਸਾਡੇ ਮਨਾਂ ਵਿੱਚ ਹਜ਼ਾਰਾਂ ਸਵਾਲ ਉੱਠਦੇ ਹਨ। ਅੱਜ ਬਿਜਲੀ ਦਾ ਬਿੱਲ ਆਇਆ, ਅੱਜ ਗੈਸ ਦਾ ਬਿੱਲ ਆਇਆ, ਬੱਚਿਆਂ ਦੀਆਂ ਫੀਸਾਂ ਬਕਾਇਆ ਹਨ, ਘਰ ਦਾ ਕਿਰਾਇਆ ਦੇਣਾ, ਦਵਾਈ ਦੀ ਲੋੜ, ਡਾਕਟਰੀ ਇਲਾਜ ਦੀ ਲੋੜ, ਭਵਿੱਖ ਦੀ ਚਿੰਤਾ। ਜਾਗਦੇ ਹੀ ਸਾਡੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਆ ਜਾਂਦੀਆਂ ਹਨ।
ਜੇਕਰ ਤੁਹਾਨੂੰ ਲੱਗਦਾ ਹੈ ਅਸੀਂ ਜੋ ਕਹਿ ਰਹੇ ਹਾਂ ਉਹ ਸਹੀ ਹੈ ਤਾਂ ਟਿੱਪਣੀਆਂ ਵਿੱਚ ਦੱਸੋ। ਇਹਨਾਂ ਸਾਰੀਆਂ ਚਿੰਤਾਵਾਂ ਤੇ ਮੁਸੀਬਤਾਂ ਵਿਚਕਾਰ ਅਸੀਂ ਉਹ ਚੀਜ਼ ਭੁੱਲ ਜਾਂਦੇ ਹਾਂ ਜੋ ਸਾਡੀ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਸਾਡੇ ਘਰਾਂ ਵਿੱਚ ਕੀ ਹੋ ਰਿਹਾ ਹੈ, ਅਸੀਂ ਕੀ ਕਰ ਰਹੇ ਹਾਂ, ਕਿਹੜੀਆਂ ਚੀਜ਼ਾਂ ਸਾਡੇ ਘਰ ਵਿੱਚ ਪਈਆਂ ਹਨ। ਇਸ ਸਾਲ ਬਹੁਤ ਸਾਰੀਆਂ ਅਸਫਲਤਾਵਾਂ ਤੇ ਸਮੱਸਿਆਵਾਂ ਦਾ ਅਸੀਂ ਸਾਹਮਣਾ ਕੀਤਾ ਹੈ। ਇਸ ਲਈ ਹੁਣ ਅਸੀਂ ਉਹਨਾਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ। ਤੁਹਾਡੀ ਤਿਜੋਰੀ ਹਮੇਸ਼ਾ ਸ਼ੁਕਰਗੁਜ਼ਾਰ ਰਹੇਗੀ, ਮਨ ਸ਼ਾਂਤ ਰਹੇਗਾ। ਇਹਨਾਂ ਚੀਜ਼ਾਂ ਨੂੰ ਸਮੇਂ ਤੇ ਆਪਣੀ ਰਸੋਈ ਵਿੱਚੋਂ ਬਾਹਰ ਕੱਢ ਦਿਓ। ਜਿਵੇਂ ਹੀ ਤੁਸੀਂ ਚੀਜ਼ਾਂ ਨੂੰ ਰਸੋਈ ਚੋਂ ਬਾਹਰ ਕੱਢੋਗੇ ਨਾ, ਤੁਸੀਂ ਵੇਖੋਗੇ ਕੁਝ ਦਿਨਾਂ ਦੇ ਅੰਦਰ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋ ਜਾਵੇਗਾ। ਪਰ ਇੱਕ ਗੱਲ ਯਾਦ ਰੱਖੋ ਕਿ ਜਦੋਂ ਵੀ ਇਹ ਉਪਾਅ ਕਰੋਗੇ ਪੂਰੇ ਵਿਸ਼ਵਾਸ ਨਾਲ ਕਰਨਾ ਹੈ, ਮਨ ਵਿੱਚ ਲਾਲਚ ਨਹੀਂ ਰੱਖਣਾ, ਤਾਂ ਜੋ ਤੁਹਾਡੇ ਘਰ ਵਿੱਚ ਖੁਸ਼ੀ ਤੇ ਸ਼ਾਂਤੀ ਰਹੇ। ਆਪਣੀ ਮਿਹਨਤ ਦਾ ਫਲ ਤੁਸੀਂ ਘਰ ਵਿੱਚ ਪਾ ਸਕੋ, ਖੁਸ਼ਹਾਲੀ ਪ੍ਰਾਪਤ ਕਰ ਸਕੋ। ਮਨ ਵਿੱਚੋਂ ਲਾਲਚ ਕੱਢਣਾ ਚਾਹੀਦਾ ਹੈ, ਤਾਂ ਹੀ ਉਪਾਅ ਕੰਮ ਕਰੇਗਾ, ਕਿਉਂਕਿ ਇਹ ਬਹੁਤ ਸਧਾਰਨ ਚੀਜ਼ਾਂ ਹਨ, ਪਰ ਸ਼ਾਇਦ ਤੁਸੀਂ ਇਹਨਾਂ ਵੱਲ ਕਦੇ ਧਿਆਨ ਨਹੀਂ ਦਿੱਤਾ ਹੋਵੇਗਾ। ਸਭ ਤੋਂ ਪਹਿਲਾਂ ਜੋ ਤੁਸੀਂ ਆਪਣੀ ਰਸੋਈ ਚੋਂ ਬਾਹਰ ਕੱਢਣਾ ਹੈ ਉਹ ਹੈ ਟੁੱਟੇ ਹੋਏ, ਮੁੜੇ ਹੋਏ ਪੁਰਾਣੇ ਬਰਤਨ। ਤੁਸੀਂ ਆਪਣੀ ਰਸੋਈ ਵਿੱਚ ਧਿਆਨ ਨਾਲ ਵੇਖੋਗੇ ਕਿ ਇੱਕ ਵੀ ਬਰਤਨ ਵੱਲ ਧਿਆਨ ਨਾਲ ਵੇਖੋਗੇ, ਤੁਹਾਨੂੰ ਬਹੁਤ ਸਾਰੇ ਭਾਂਡੇ ਟੁੱਟੇ ਹੋਏ ਦਿਖਾਈ ਦੇਣਗੇ। ਕੁਝ ਚੀਜ਼ਾਂ ਸਹੀ ਢੰਗ ਦੇ ਨਾਲ ਬੰਦ ਨਹੀਂ ਹੁੰਦੀਆਂ, ਕੁਝ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਅਸੀਂ ਫਿਰ ਵੀ ਉਹਨਾਂ ਨੂੰ ਰੱਖਦੇ ਹਾਂ ਇਸ ਉਮੀਦ ਵਿੱਚ ਕਿ ਇਹ ਕਿਸੇ ਦਿਨ ਕੰਮ ਆਉਣਗੇ। ਬਹੁਤ ਸਾਰੀਆਂ ਚੀਜ਼ਾਂ ਤੇ ਕਾਲੇ ਨਿਸ਼ਾਨ ਹੁੰਦੇ ਹਨ। ਇਹ ਸਭ ਗਰੀਬੀ ਦੀਆਂ ਨਿਸ਼ਾਨੀਆਂ ਮੰਨੀਆਂ ਜਾਂਦੀਆਂ ਹਨ। ਅਜਿਹੇ ਭਾਂਡਿਆਂ ਵਿੱਚ ਖਾਣਾ ਖਾਣਾ, ਅਜਿਹੇ ਭਾਂਡਿਆਂ ਵਿੱਚ ਖਾਣਾ ਬਣਾਉਣਾ ਜਾਂ ਆਪਣੀ ਰਸੋਈ ਵਿੱਚ ਅਜਿਹੇ ਭਾਂਡਿਆਂ ਵਿੱਚ ਖਾਣਾ ਬਣਾਉਣਾ ਜਾਂ ਆਪਣੀ ਰਸੋਈ ਵਿੱਚ ਅਜਿਹੇ ਭਾਂਡਿਆਂ ਨੂੰ ਰੱਖਣ ਨਾਲ ਜ਼ਿੰਦਗੀ ਰੁਕ ਜਾਂਦੀ ਹੈ। ਤੁਸੀਂ ਚਾਹੋ ਤਾਂ ਆਪਣੀ ਜ਼ਿੰਦਗੀ ਵਿੱਚ ਕੁਝ ਨਵਾਂ ਜਾਂ ਬਦਲਾਵ ਲਿਆ ਸਕਦੇ ਹੋ। ਇਸ ਲਈ ਤੁਸੀਂ 2026 ਦੀ ਸ਼ੁਰੂਆਤ ਵਿੱਚ ਹੀ ਅਜਿਹੇ ਟੁੱਟੇ ਤੇ ਪੁਰਾਣੇ ਭਾਂਡਿਆਂ ਨੂੰ ਬਾਹਰ ਸੁੱਟ ਦਿਓ। ਤੁਹਾਡੀ ਰਸੋਈ ਵਿੱਚ ਚੀਜ਼ਾਂ ਸਿਰਫ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ, ਹਰ ਰੋਜ਼ ਤੁਹਾਡੇ ਮਨ ਵਿੱਚ ਇੱਕ ਸੁਨੇਹਾ ਭੇਜਦੀਆਂ ਹਨ। ਇਸੇ ਲਈ ਕਈ ਲੋਕ ਅਕਸਰ ਇੱਕ ਟੁੱਟਿਆ ਹੋਇਆ ਡੱਬਾ, ਫਟੀਆਂ ਹੋਈਆਂ ਪਲੇਟਾਂ, ਜੰਗਾਲ ਲੱਗੇ ਢੱਕਣ ਜਾਂ ਖਾਲੀ ਮਸਾਲੇ ਦੇ ਪੈਕਟ ਰੱਖਦੇ ਹਨ, ਇਸ ਉਮੀਦ ਵਿੱਚ ਕਿ ਉਹਨਾਂ ਨੂੰ ਦੁਬਾਰਾ ਵਰਤਣਾ ਹੈ। ਤੁਸੀਂ ਇਸ ਨੂੰ ਲਿਆਓਗੇ, ਤੁਸੀਂ ਇਸ ਦੀ ਫੋਟੋ ਖਿੱਚ ਸਕਦੇ ਹੋ, ਪਰ ਉਸ ਖਾਲੀ ਪੈਕਟ ਨੂੰ ਸੁੱਟ ਦਿਓ। ਅੱਧ ਮੁਕੰਮਲ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਅਧੂਰਾਪਨ ਲਿਆਉਂਦੀਆਂ ਹਨ। ਇਹ ਚੀਜ਼ਾਂ ਤੁਹਾਨੂੰ ਹਰ ਰੋਜ਼ ਕਮੀ ਮਹਿਸੂਸ ਕਰਵਾਉਣਗੀਆਂ। ਇਸ ਕਾਰਨ ਕਰਕੇ ਪਹਿਲਾਂ ਤੁਹਾਡੀ ਆਮਦਨ ਘਟ ਜਾਵੇਗੀ, ਫਿਰ ਹੌਲੀ-ਹੌਲੀ ਮਨ ਕਮਜ਼ੋਰ ਹੋਵੇਗਾ, ਤੁਹਾਡੇ ਘਰ ਵਿੱਚ ਬਰਕਤਾਂ ਘਟਣਗੀਆਂ। ਹੋਰ ਚੀਜ਼ਾਂ, ਬੁਰਾ ਭੋਜਨ ਤੇ ਬੁਰੀਆਂ ਆਦਤਾਂ। ਇਹ ਨਾ ਸੋਚੋ ਅਸੀਂ ਸਿਰਫ ਕੀੜੇ ਮਕੌੜੇ ਵਾਲੇ ਆਟੇ ਬਾਰੇ ਗੱਲ ਕਰ ਰਹੇ ਹਾਂ, ਅਸਲ ਵਿੱਚ ਉਹਨਾਂ ਆਦਤਾਂ ਬਾਰੇ ਨਹੀਂ ਜੋ ਰਹਿਣਗੀਆਂ। ਤੁਸੀਂ ਖਰਾਬ ਤੇਲ, ਬਾਸੀਆਂ ਦਾਲਾਂ, ਪੁਰਾਣੇ ਮਸਾਲੇ ਰੱਖਦੇ ਹੋ, ਸੋਚਦੇ ਹੋ ਉਹਨਾਂ ਨੂੰ ਸੁੱਟ ਦਿੱਤਾ ਜਾਣਾ ਚਾਹੀਦਾ, ਪਰ ਸੁੱਟਦੇ ਨਹੀਂ। ਸੁੱਟ ਦੇਣਾ ਚਾਹੀਦਾ ਹੈ, ਨਹੀਂ ਤਾਂ ਨੁਕਸਾਨ ਹੋਵੇਗਾ। ਮਨ ਵਿੱਚ ਨਕਾਰਾਤਮਕ ਪੈਟਰਨ ਬਣਦਾ ਹੈ।
ਇਹ ਉਹ ਥਾਂ ਹੈ ਜਿੱਥੇ ਤੁਹਾਡਾ ਫਿਰ ਵਿਕਾਸ ਰੁਕ ਜਾਂਦਾ ਹੈ। ਇਹ ਆਦਤ, ਇਹ ਸੋਚ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀ ਹੈ। ਜੇਕਰ ਤੁਸੀਂ ਇਸ ਨੂੰ ਹੁਣੇ ਪੈਕ ਕਰੋਗੇ, ਕੀ ਹੋਵੇਗਾ? ਇਹ ਚੀਜ਼ ਹੁਣੇ ਕੰਮ ਨਹੀਂ ਕਰੇਗੀ। ਜਦੋਂ ਕੁਝ ਪੁਰਾਣਾ ਹੋ ਜਾਵੇ ਤਾਂ ਉਸ ਨੂੰ ਬਾਹਰ ਕੱਢ ਕੇ ਸੁੱਟ ਦੇਣਾ ਚਾਹੀਦਾ ਹੈ। ਨਾਲ ਹੀ ਬਹੁਤ ਸਾਰੇ ਲੋਕਾਂ ਦੀਆਂ ਰਸੋਈਆਂ ਵਿੱਚ ਘੜੀਆਂ ਲੱਗੀਆਂ ਹੁੰਦੀਆਂ ਹਨ, ਪਰ ਅਸੀਂ ਵੇਖਦੇ ਹਾਂ ਉਹ ਘੜੀ ਸਾਲਾਂ ਤੋਂ ਟੁੱਟੀ ਹੋਈ ਹੁੰਦੀ ਹੈ ਜਾਂ ਉਹ ਬੰਦ ਪਈ ਹੁੰਦੀ ਹੈ। ਇਸ ਘੜੀ ਨੂੰ ਚੱਲਦਾ ਰੱਖਣ ਲਈ ਜੋ ਵੀ ਕਰਨਾ ਪੈਂਦਾ ਹੈ ਉਹ ਕਰੋ, ਕਿਉਂਕਿ ਰਸੋਈ ਵਿੱਚ ਟੁੱਟੀ ਘੜੀ ਨੂੰ ਗਰੀਬੀ ਦਾ ਸਿੱਧਾ ਸੰਕੇਤ ਮੰਨਿਆ ਜਾਂਦਾ ਹੈ। ਤੁਹਾਡੇ ਘਰ ਦੀ ਤਰੱਕੀ ਨੂੰ ਹਰ ਪਾਸਿਓਂ ਰੋਕਦਾ ਹੈ। ਜੁੱਤੀਆਂ ਚੱਪਲਾਂ ਦੀ ਵਰਤੋਂ ਕਰਨਾ ਇੱਕ ਬੜੀ ਬੁਰੀ ਆਦਤ ਹੈ। ਇਸ ਸਮੇਂ ਠੰਡ ਬਹੁਤ ਹੈ, ਪਰ ਭਾਵੇਂ ਕਿੰਨੀ ਵੀ ਠੰਡ ਹੋਵੇ, ਰਸੋਈ ਵਿੱਚ ਕਦੇ ਵੀ ਜੁੱਤੀਆਂ ਚੱਪਲਾਂ ਦੀ ਵਰਤੋਂ ਨਾ ਕਰੋ। ਅਜਿਹਾ ਕਰਨ ਨਾਲ ਤੁਹਾਡੀ ਰਸੋਈ ਵਿੱਚੋਂ ਦੇਵੀ ਲਕਸ਼ਮੀ ਦੀ ਮੌਜੂਦਗੀ ਦੂਰ ਹੁੰਦੀ ਹੈ। ਘਰ ਵਿੱਚ ਨਕਾਰਾਤਮਕ ਊਰਜਾਵਾਂ ਵਧਣ ਲੱਗ ਜਾਂਦੀਆਂ ਹਨ। ਘਰ ਗਰੀਬੀ ਵੱਲ ਵੱਧਦਾ ਹੈ। ਇਸ ਲਈ ਸਮੇਂ ਸਿਰ ਇਹਨਾਂ ਆਦਤਾਂ ਨੂੰ ਸੁਧਾਰੋ, ਆਪਣੀਆਂ ਗਲਤੀਆਂ ਨੂੰ ਸੁਧਾਰੋ। ਇਹ ਬਹੁਤ ਛੋਟੀਆਂ ਚੀਜ਼ਾਂ ਹਨ, ਬਹੁਤ ਛੋਟੀਆਂ-ਛੋਟੀਆਂ ਗਲਤੀਆਂ ਹਨ, ਪਰ ਕੌਣ ਜਾਣਦਾ ਹੈ। ਇਹਨਾਂ ਗੱਲਾਂ ਵੱਲ ਤੁਸੀਂ ਆਪਣਾ ਧਿਆਨ ਕੇਂਦਰਿਤ ਕਰਨਾ ਹੈ। ਇਹ ਚੀਜ਼ਾਂ ਤੁਹਾਨੂੰ ਅੰਦਰੋਂ ਨਹੀਂ ਤਾਂ ਖੋਖਲਾ ਕਰ ਦੇਣਗੀਆਂ। ਰਾਤੋਂ ਰਾਤ ਕੁਝ ਵੀ ਨਹੀਂ ਬਦਲੇਗਾ। ਗਰੀਬੀ ਤੇ ਸਮੱਸਿਆਵਾਂ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਵਿੱਚ ਘੁਸਪੈਠ ਕਰਨਗੀਆਂ। ਇਸ ਲਈ ਸਮੇਂ ਸਿਰ ਤੁਸੀਂ ਆਪਣੀਆਂ ਆਦਤਾਂ ਨੂੰ ਬਦਲਣਾ ਹੈ, ਸਮੇਂ ਸਿਰ ਜ਼ਿੰਦਗੀ ਵਿੱਚ ਬਦਲਾਵ ਲਿਆਉਣੇ ਹਨ, ਫਿਰ ਵੇਖਿਓ ਕਿਵੇਂ ਖੁਸ਼ਹਾਲੀ ਆਉਂਦੀ। ਧੰਨਵਾਦ ਜੀ।